ਆਹ ਉੱਤੇ ਨਵੀਂ ਬਣਾਈ ਹੈ ਇਹ ਸਾਰਾ।
ਇਹਦੇ ਤੇ ਵੈਸੇ ਤਾਂ ਕਰਨਗੇ ਜੀ, ਇਹ ਜਿਹੜਾ ਪਹਿਲਾਂ
ਹੁਣ ਬਣਾਇਆ ਇਹ। ਉਸ ਵੇਲੇ ਦੇ, ਉਸ ਵੇਲੇ ਦੇ ਫਰਸ਼ ਥੱਲੇ ਨਿਕਲ ਰਹੇ ਨੇ ਜੀ, ਆਹ ਰਗੜੇ ਤੇ। ਪਹਿਲੀ ਹੈ।
ਅੱਛਾ, ਨਾ ਸੁਣਨੀ ਪੈਣੀ ਮੰਨ ਗਿਆ ਵੀ ਇਹ
ਇਹ ਪਹਿਲਾ ਜੀ ਸਭ ਨੂੰ।
ਆਹ ਥੱਲੇ ਫਰਸ਼ ਪਹਿਲਾਂ ਵਾਲਾ।
ਇਹ ਸਰ ਜਿਹੜਾ ਆ ਰਿਹਾ ਨਾ, ਇਹ ਸਵੀਮਿੰਗ ਪੂਲ ਦੀਵਾਨ ਟੋਡਰਮੱਲ ਦੀ ਹਵੇਲੀ ਦਾ ਬਾਹਰਲੀ ਸਾਈਡ ਤੇ ਬਣਿਆ ਹੋਇਆ ਬਾਹਰ। ਇਹ ਉੱਥੋਂ ਮਤਲਬ ਕਿ ਇਹਦੇ ਵਿੱਚ ਪਾਣੀ ਹੈ ਜਿਹੜਾ ਉਹ ਸਵੀਮਿੰਗ ਪੂਲ ਦੇ ਵਿੱਚੋਂ ਇੱਥੇ ਸਪਲਾਈ ਹੋ ਰਿਹਾ ਹੈ।
ਬਹੁਤ ਹੀ ਲੰਬੇ ਸਮੇਂ ਬਾਅਦ ਕਹਿ ਸਕਦੇ ਹਾਂ ਇਸ ਜਿਹੜੀ ਹੈਗੀ ਹਵੇਲੀ ਦੀ ਕੋਈ ਸਾਰ ਲੈਣ ਵਾਸਤੇ ਅੱਗੇ ਆਇਆ। ਤੇ ਅਸੀਂ ਚਾਹਾਂਗੇ ਕਿ ਤੁਸੀਂ ਜਿਹੜਾ ਇਨੀਸ਼ੀਏਟਿਵ ਲਿਆ ਇਹ, ਇਹਦੇ ਬਾਰੇ, ਆਪਣੇ ਪ੍ਰੋਜੈਕਟ ਬਾਰੇ ਡਿਟੇਲ ਦੇ ਵਿੱਚ ਦੱਸੋ, ਕਿਸ ਤਰ੍ਹਾਂ ਤੁਹਾਡੇ ਹੱਥ ਦੇ ਵਿੱਚ ਇਹ ਪ੍ਰੋਜੈਕਟ ਆਇਆ ਹੈਗਾ। ਤੇ ਪਹਿਲਾਂ ਕਿਉਂਕਿ ਜਿਹੜੀਆਂ ਸਰਕਾਰਾਂ ਨੇ, ਚਾਹੇ ਆਪਾਂ SGPC ਕਹੀਏ, ਉਹਨਾਂ ਨੇ ਕਾਫੀ ਇਹਦੀ ਅਣਦੇਖੀ ਕੀਤੀ ਹੈਗੀ ਆ। ਹੁਣ ਇਹ ਲੜਾਈਆਂ ਕਿਉਂ ਲੜੀਆਂ ਜਾ ਰਹੀਆਂ ਸੀਗੀਆਂ, ਜਦ ਕਿ ਤੁਹਾਡੀ ਸੰਸਥਾ ਅੱਗੇ ਆ ਕੇ ਕੰਮ ਕਰ ਰਹੀ ਆ?
ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਵੇਂ ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਫਰਮਾਨ ਕਰਦੇ ਆ, "ਸੇਵਕ ਕੋ ਸੇਵਾ ਬਣਾਈ", ਅਸੀਂ ਉਸ ਆਧਾਰ ਤੇ ਇਸ ਧਰਤੀ ਤੇ ਆਏ ਹਾਂ ਸਾਰੇ ਸੱਜਣ, ਚਾਹੇ ਉਹ ਸੰਧੂ ਬ੍ਰਦਰ ਨੇ, ਚਾਹੇ ਉਹ ਹਰਬੰਸ ਸਿੰਘ ਜੰਡਾਲੀ ਹੋਰੇ ਨੇ, ਕਿਰਪਾਲ ਸਿੰਘ ਹੋਰੇ ਆ, ਹੋਰ ਮੇਰੇ ਸਾਰੇ ਸੱਜਣ। ਤੇ ਅਸੀਂ ਬਹੁਤ ਲੰਮਾ ਟਾਈਮ ਸਾਨੂੰ ਦੱਸਿਆ ਗਿਆ ਸੀ ਵੀ ਐਂ ਕਰਕੇ ਉਹਦੀ ਅਣਦੇਖੀ ਕੀਤੀ ਜਾ ਰਹੀ ਹੈ, ਜਿਹੜੀ ਜਹਾਜ਼ੀ ਹਵੇਲੀ ਹੈ ਵੀ ਉਹਨੂੰ। ਉਹ ਫਿਰ ਜਦੋਂ ਅਸੀਂ SGPC ਪ੍ਰਧਾਨ, ਉਦੋਂ ਤਤਕਾਲੀ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਸੀ, ਮੈਂ ਉਹਨਾਂ ਨਾਲ ਗੱਲ ਕੀਤੀ ਵੀ ਐਂ ਕਰਕੇ ਜਹਾਜ਼ੀ ਹਵੇਲੀ ਹੈ ਦੀਵਾਨ ਟੋਡਰਮੱਲ ਦੀ, ਬਹੁਤ ਬੜੀ ਸ਼ਹਾਦਤ ਹੈ, ਵੀ ਉਹਨੂੰ ਸੰਭਾਲਿਆ ਜਾਵੇ। ਤਾਂ ਉਹਨਾਂ ਨੇ ਮੈਨੂੰ ਦੱਸਿਆ ਵੀ ਇਹਦਾ ਇੱਕ ਕੋਰਟ ਕੇਸ ਹੈ ਹਾਈ ਕੋਰਟ ਦੇ ਵਿੱਚ, ਵੀ ਉਹ ਕੋਰਟ ਕੇਸ ਕਰਕੇ ਕਾਫੀ ਆਪ ਵਿੱਚ ਦੀ SGPC ਤੇ ਕੋਰਟ ਦੀ ਆਪ ਵਿੱਚ ਦੀ ਕਾਫੀ ਦੂਰੀ ਬਣੀ ਹੋਈ ਹੈ। ਨਾਲ ਇਹਦੇ ਵਿੱਚ ਸਰਕਾਰ ਵੀ ਇਨਵੋਲਵ ਹੈ, ਕਿਉਂਕਿ ਜਿਹੜਾ ਇਹ ਜੋ ਵੀ ਕਾਰਜ ਹੋ ਰਿਹਾ ਹੈ, ਪੁਰਾਤਨ ਵਿਭਾਗ ਦੇ ਦਿਸ਼ਾ ਨਿਰਦੇਸ਼ਾਂ ਹੇਠ ਹੋ ਰਿਹਾ ਹੈ, ਕਿਉਂਕਿ ਉਹਨਾਂ ਦੇ ਨਿਯਮ ਲਾਗੂ ਹੁੰਦੇ ਆ। ਅਸੀਂ ਸਿਰਫ ਉਹਨਾਂ ਦੇ ਨਿਯਮਾਂ ਦੇ ਆਧਾਰ ਤੇ ਜੋ ਵੀ ਇਹਦੀ ਛੋਟੀ ਤੋਂ ਛੋਟੀ ਇੱਕ ਇੱਟ ਤੋਂ ਲੈ ਕੇ ਵੱਡੀ ਸਤ੍ਹਾ ਤੱਕ ਇਹ ਸਾਰੀ ਰਿਪੋਰਟ ਹੈ ਜਿਹੜੀ ਉਹ ਸਾਰੀ ਪੁਰਾਤਨ ਵਿਭਾਗ ਨੂੰ ਜਾਂਦੀ ਹੈ। ਪੁਰਾਤਨ ਵਿਭਾਗ ਉੱਥੋਂ ਸਾਨੂੰ NOC ਦਿੰਦਾ ਤੇ ਫਿਰ ਅਸੀਂ ਇਹ ਕਾਰਜ ਕਰਦੇ ਹਾਂ। ਤੇ ਇਸ ਕਰਕੇ ਅਸੀਂ ਕਾਫੀ ਯਤਨਾਂ ਤੋਂ ਬਾਅਦ ਜਿਹੜਾ ਕੋਰਟ ਕੇਸ ਸੀ ਉਹ ਅਸੀਂ HC Arora, ਅਸੀਂ ਉਹਨਾਂ ਨੂੰ ਜਾ ਕੇ ਮਿਲੇ ਤਾਂ ਉਹਨਾਂ ਨੂੰ ਬੇਨਤੀ ਕੀਤੀ ਵੀ ਨਹੀਂ, ਉਹਨੇ ਜਿਹੜੀ ਥੋੜ੍ਹਾ ਜਿਹਾ ਏਰੀਆ ਤੁਸੀਂ ਦੇਖਦੇ ਹੋ ਜਿਹੜਾ ਰਿਹਾ ਵੀ ਇਹ ਵੀ ਢਹਿ ਜਾਏਗਾ, ਵੀ ਕਿਰਪਾ ਕਰਕੇ ਆਪਾਂ ਉਹਦਾ ਕੋਈ ਹੱਲ ਕਰੀਏ। ਤਾਂ HC Arora ਸਾਡੇ ਨਾਲ ਸਹਿਮਤ ਹੋਇਆ ਤੇ ਉਹਨੇ ਕਿਹਾ ਵੀ ਜੇ ਤੁਸੀਂ ਇਹ ਕਾਰਜ ਨਿਯਮਾਂ ਮੁਤਾਬਕ ਕਰੋਗੇ ਤਾਂ ਮੈਂ ਤੁਹਾਡੇ ਨਾਲ ਇੱਕ ਮੈਂਬਰ ਬਣ ਕੇ ਸਾਥ ਦੇਵਾਂਗਾ। ਫਿਰ ਅਸੀਂ ਚੀਫ ਜੱਜ ਸਾਹਿਬ ਕੋਲੇ ਕੇਸ ਸੀ ਜੀ, ਇਹਨੂੰ ਕੇਸ ਨੂੰ ਕਈ ਤਰੀਕਾਂ ਦੇ ਵਿੱਚ ਇਹ ਕਲੀਅਰ ਹੋਇਆ। ਫਿਰ ਇੱਕ ਦਿਨ ਚੀਫ ਜੱਜ ਸਾਹਿਬ ਨੇ, ਅਸੀਂ ਵੀ ਉਸ ਕੋਰਟ ਦੇ ਵਿੱਚ ਸ਼ਾਮਲ ਸੀ ਨਾਲ ਚੀਫ ਜੱਜ ਸਾਹਿਬ ਕੋਲੇ, ਤੇ ਉਹਦੇ ਫਿਰ ਉਹਨਾਂ ਨੇ ਨਿਪਟਾਰਾ ਕਰਤਾ ਜੀ ਵੀ ਜਿਹੜਾ ਇਹ ਕਾਰਜ ਹੈ ਇਹ ਹੋਣਾ ਚਾਹੀਦਾ। ਇਹਦਾ ਜਿਹੜਾ ਆਧਾਰ ਹੈ ਜੀ, ਉਹ ਬ੍ਰਿਟਿਸ਼ ਲਾਇਬ੍ਰੇਰੀ ਲੰਡਨ ਤੋਂ ਜੋ ਅਸੀਂ 1912 ਦੀ ਤਸਵੀਰ ਲੈ ਕੇ ਆਂਦੀ ਹੈ, ਉਹ ਤਸਵੀਰ 'ਤੇ ਆਧਾਰਿਤ ਤੇ ਸਾਰਾ ਕੰਮ ਹੋ ਰਿਹਾ ਹੈ। ਇੱਕ ਇਹ ਕੋਈ ਅਸੀਂ ਇਹਨੂੰ ਕੋਈ ਮਤਲਬ ਕਿ ਕੋਈ ਧਰਮ ਦੀ ਆਸਥਾ ਵਾਲਾ ਥਾਂ ਨਹੀਂ ਬਣਾਉਣਾ ਚਾਹੁੰਦੇ। ਅਸੀਂ ਇਹਨੂੰ ਇੱਕ ਸੁਨੇਹਾ ਆਉਣ ਵਾਲੀ ਪੀੜ੍ਹੀ ਜਿਹੜੀ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੀ ਹੈ, ਅੱਜ UNO ਮਨੁੱਖੀ ਅਧਿਕਾਰਾਂ ਦੀ ਗੱਲ ਕਰਦੀ ਹੈ। ਦੀਵਾਨ ਟੋਡਰਮੱਲ ਨੇ ਉਸ ਸਮੇਂ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ, ਚਾਹੇ ਉਹ ਹਿੰਦੂ ਸਨ, ਉਹਨਾਂ ਨੇ ਕਿਹਾ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਉਹਨਾਂ ਦੀਆਂ ਪਵਿੱਤਰ ਜਿਹੜੀਆਂ ਲੋਥਾਂ ਨੇ ਉਹਨਾਂ ਨੂੰ ਰੁਲਣ ਨਹੀਂ ਦੇਣਾ ਚਾਹੀਦਾ, ਉਹਨਾਂ ਦਾ ਸੰਸਕਾਰ ਹੋਣਾ ਚਾਹੀਦਾ। ਇਹ ਉਹਨਾਂ ਨੇ ਬਹੁਤ ਵੱਡੀ ਉਸ ਟਾਈਮ ਉਹ ਮੁਕੇਸ਼ ਅੰਬਾਨੀ ਅਡਾਨੀ ਦਾ ਨਾਲ ਮਤਲਬ ਕਿ ਤਅੱਲੁਕਾਤ ਸੀ ਉਹਨਾਂ ਦਾ, ਮਤਲਬ ਐਡੇ ਵੱਡੇ ਬਿਜ਼ਨਸਮੈਨ ਸੀ, ਪਰ ਉਹਨਾਂ ਨੇ ਆਪਣੇ ਬਿਜ਼ਨਸ ਨੂੰ ਇਹ ਵੀ ਦੇਖਿਆ ਵੀ ਮੇਰਾ ਤਹਿਸ ਨਹਿਸ ਹੋ ਸਕਦਾ ਕਿਉਂਕਿ ਮੈਂ ਵਜ਼ੀਰ ਖਾਨ ਦੇ ਨਾਲ ਮੇਰਾ ਟਾਕਰਾ ਹੋ ਰਿਹਾ। ਤੇ ਵਜ਼ੀਰ ਖਾਨ ਨੇ ਇਹ ਸਰਹੰਦ ਦੀ ਜੂਹ ਦੇ ਵਿੱਚ ਜਦੋਂ ਉਹਨਾਂ ਨੇ ਫਤਵਾ ਜਾਰੀ ਕੀਤਾ ਵੀ ਇੱਥੇ ਇਹਨਾਂ ਦਾ ਸਾਹਿਬਜ਼ਾਦਿਆਂ ਦਾ ਸੰਸਕਾਰ ਨਹੀਂ ਹੋ ਸਕਦਾ, ਤਾਂ ਅਤਾਮਲ ਤੋਂ ਧਰਤੀ ਖਰੀਦ ਕੇ ਜਿੱਥੇ ਅੱਜ ਗੁਰਦੁਆਰਾ ਆਪਣਾ ਜੋਤੀ ਸਰੂਪ ਸਾਹਿਬ ਹੈ, ਉੱਥੇ ਸੰਸਕਾਰ ਹੈ ਜਿਹੜਾ ਉਹ ਕੀਤਾ ਗਿਆ। ਅਸੀਂ ਫਾਊਂਡੇਸ਼ਨ ਦਾ ਮਕਸਦ ਹੈ ਇੱਥੋਂ ਸੁਨੇਹਾ ਦੇਣਾ ਕਿ ਆਉਣ ਵਾਲੇ ਜਿਹੜੇ ਬੱਚੇ ਹੈ, ਆਉਣ ਵਾਲੀ ਜਨਰੇਸ਼ਨ ਹੈ, ਉਹ ਮਨੁੱਖਤਾ ਦੇ ਭਲੇ ਦੇ ਲਈ ਉਹਨੂੰ ਹਮੇਸ਼ਾ ਖੜ੍ਹਨਾ ਚਾਹੀਦਾ।
ਬੜੇ ਲੰਬੇ ਸਮੇਂ, ਹਾਂ, ਪਲੀਜ਼, ਪਲੀਜ਼, ਪਲੀਜ਼ ਕੰਟੀਨਿਊ ਕਰੋ।
ਤੇ ਅਸੀਂ ਇਹ ਸਾਡਾ ਜਿਹੜਾ ਮੁੱਖ ਟੀਚਾ ਹੈਗਾ ਉਹ ਸੰਸਾਰ ਭਰ ਦੇ ਵਿੱਚ ਸਾਡਾ ਇਹੀ ਇਸ਼ੂ ਹੈ ਵੀ ਮਨੁੱਖ ਮਨੁੱਖ ਨੂੰ ਪਿਆਰ ਕਰੇ, ਤੇ ਜਦੋਂ ਮਨੁੱਖ ਮਨੁੱਖ ਨੂੰ ਪਿਆਰ ਕਰੂ ਤਾਂ ਇਹ ਸੰਸਾਰ ਬਹੁਤ ਸੋਹਣਾ ਹੋ ਜੂਗਾ। ਤੇ ਇੱਥੇ ਸਮੱਸਿਆ ਮਨੁੱਖ ਨੂੰ ਮਨੁੱਖ ਦੇ ਪਿਆਰ ਕਰਨ ਦੀ ਹੈ, ਤੇ ਅਸੀਂ ਉਹ ਟੀਚੇ ਨੂੰ ਲੈ ਕੇ ਸਾਰੇ ਤੁਰੇ ਹੋਏ ਹਾਂ। ਬਿਲਕੁਲ ਨਿਸ਼ਕਾਮ ਤੌਰ 'ਤੇ ਅਸੀਂ ਸਾਰੇ ਹੀ ਆਪਣੇ ਕਾਰੋਬਾਰਾਂ ਦੇ ਵਿੱਚ ਉਲਝੇ ਹੋਏ ਬੰਦੇ ਹਾਂ। ਤੇ ਗੁਰੂ ਸਾਹਿਬ ਨੇ ਸਾਡੇ 'ਤੇ ਕਿਰਪਾ ਕੀਤੀ ਕਿ ਅਸੀਂ ਆਪਦੇ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਅਸੀਂ ਇਸ ਕਾਰਜ ਨੂੰ ਅੱਗੇ ਵਧਾਉਣ ਦੇ ਵਿੱਚ ਇਹਨੂੰ ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਸੰਪੂਰਨ ਹੋਵੇ ਤੇ ਇਹ ਆਉਣ ਵਾਲੇ ਜਿਹੜੇ ਲੋਕੀ ਨੇ, ਜਿਹੜੇ ਆਉਣ ਵਾਲੀ ਸੰਗਤ ਹੋਏਗੀ, ਉਹਨਾਂ ਲਈ ਇੱਕ ਦਰਸ਼ਨ ਲਾਇਕ ਹੋਵੇ ਤੇ ਉਹ ਇੱਥੋਂ ਕੁਛ ਨਾ ਕੁਛ ਸਿੱਖ ਕੇ ਜਾਣ। ਅਸੀਂ ਨਾਲ ਜ਼ਮੀਨ ਖਰੀਦੀ ਹੈ 3 ਕਰੋੜ ਰੁਪਏ ਦੀ। ਇਹ ਨਾਲ ਸਾਡਾ ਹੈਗਾ ਵੀ ਇੱਕ ਬਹੁਤ ਵੱਡਾ ਇੰਟਰਨੈਸ਼ਨਲ ਮਿਊਜ਼ੀਅਮ ਆ ਜਿਹੜਾ।
ਅੱਛਾ ਜੀ।
ਹਾਂ, ਆਹ ਉੱਚੀ ਨਾ ਇੱਥੋਂ ਆਹ ਸਾਰੀ ਮਿੱਟੀ ਕੱਢੀ ਗਈ ਹੈ।
ਇਹਦਾ ਮਤਲਬ ਛੱਤਾਂ ਦੀ ਦੀਵਾਰ ਇੰਨੀ ਸੀ ਜੀ ਬਸ?
ਉਚਾਈ ਮਤਲਬ?
ਹਾਂ, ਇਹ ਉਚਾਈ ਹੁੰਦੀ ਸੀ।
ਹਾਂ, ਚਾਹੀ ਉਸ ਸਮੇਂ ਇੰਨੀ
ਇਹ ਸਾਰਾ ਇੰਨੀ ਮਿੱਟੀ, ਇਹ ਤੋਂ ਉੱਪਰ ਸੀ ਮਿੱਟੀ, ਇਹ ਤੋਂ ਥੱਲੇ ਮਿੱਟੀ ਤੋਂ ਨਿਕਲਿਆ ਸਾਰਾ ਪੋਰਸ਼ਨ।
ਦੂਸਰਾ ਨੇ ਤੇ ਪਲਾਸਟਰ ਸੀ। ਵੈਸੇ ਹੁਣ ਆਪਾਂ ਪਲਾਸਟਰ ਨਹੀਂ ਕਰ ਰਹੇ ਕਿਉਂਕਿ ਆਪਾਂ ਇਸ ਕਰਕੇ ਨਹੀਂ ਕਰ ਰਹੇ ਵੀ ਲੋਕਾਂ ਨੂੰ ਇਹ ਹੋ ਵੀ ਖਾਨੀ ਪਹਿਲਾਂ ਕਿਸ ਤਰ੍ਹਾਂ।
ਆਹ ਪਲਾਸਟਰ ਇੰਨਾ ਮੋਟਾ ਹੈ।
ਆਪਾਂ ਤਾਂ ਇਹਨੂੰ ਇਸ ਛੋਟੀ ਇੱਟ ਦੇ ਵਿੱਚ ਹੀ ਦਿਖਾਵਾਂਗੇ, ਪਰ ਆਹ ਪਲਾਸਟਰ ਰੀਜਨਲ ਪਲਾਸਟਰ ਹੈ ਉਸ ਟਾਈਮ ਦਾ।
ਇੰਨਾ ਮੋਟਾ
ਚੂਨੇ ਨਾਲ ਕੀਤਾ ਹੋਇਆ ਪਲਾਸਟਰ ਹੈ। ਇਹ ਇਸ ਕਰਕੇ ਬਚ ਗਿਆ ਵੀ ਇਹ ਮਿੱਟੀ ਦੇ ਵਿੱਚ ਦੱਬਿਆ ਰਹਿ ਗਿਆ।
ਉਹ ਵੀ ਪੁਰਾਣੀ ਹੈ ਜੀ।
ਚਲੋ ਡਿਜ਼ਾਈਨ ਤਾਂ ਪਹਿਲਾਂ ਵਾਲੀ ਹੈਗੀ ਆ ਨਾਲ ਨਾ ਜੀ।
ਹਾਂ।
ਉਹ ਚੱਕੀ ਗਈ ਵਧੀਆ।
ਉਹ ਆਪਾਂ ਲਿਆਂਦੀ ਉਹ ਪਿਕਚਰ ਉਹਦੀ।
ਹਾਂ, ਮੈਂ ਸਮਝ ਗਿਆ।
ਉਹ ਲੱਗੀ ਹੋਈ ਦੇਖੀ
ਦੇਖੀ ਦੇਖੀ ਆ, ਦੇਖੀ ਆ।
ਉਹ ਸਾਰੀ ਪਿਕਚਰ 1912 ਦੀ ਆ।
ਠੀਕ ਵਾ, ਇਸ ਟਾਈਮ ਅਸੀਂ ਛੱਤ ਦੇ ਉੱਤੇ ਖੜੇ ਆ। ਇਹ ਉਹ ਬਾਥਰੂਮ ਨੇ ਜਿੱਥੇ ਦੀਵਾਨ ਟੋਡਰਮੱਲ ਜੀ ਯੂਜ਼ ਕਰਦੇ ਜੀ। ਇਹ ਉਹ ਬਾਥਰੂਮ ਨੇਗੇ। ਦੇਖੋ ਗੇਟ ਇਹਨਾਂ ਦਾ, ਆਹ ਗੇਟ ਹੁੰਦਾ ਜੀ ਤਕਰੀਬਨ ਇੱਥੋਂ ਆਹ ਉੱਥੋਂ ਦੀ ਬਾਹਰ ਨਿਕਲਦੇ ਹੁੰਦੇ ਸੀਗੇ। ਇਹ ਬਾਥਰੂਮ ਨੇ ਉਹ ਸਮਿਆਂ ਦੇ ਵਿੱਚ, ਦੇਖ ਸਕਦੇ ਹੋ ਤੁਸੀਂ ਕਿਵੇਂ ਅੱਜ ਵੀ ਸਥਿਤ ਖੜੇ ਨੇਗੇ ਪੂਰੀ। ਤੇ ਆਹ ਇਹਦੀ ਲੈਂਟਰ ਦਾ ਵਗਾ ਜਿਹੜਾ ਲੱਗਿਆ ਹੋਇਆ ਵਗਾ, ਦੇਖ ਸਕਦੇ ਹੋ ਵੀ ਉਹ ਸਮੇਂ ਦੇ ਵਿੱਚ ਲੈਂਟਰ ਐਜ ਹਿਸਾਬ ਨਾਲ ਲਾਇਆ ਹੋਇਆ ਸੀਗਾ ਕਿ ਨਾ ਸਰੀਆ, ਨਾ ਕੋਈ ਇੱਟ, ਨਾ ਕੋਈ ਬਾਲਾ, ਤਕਰੀਬਨ ਇੱਟਾਂ ਦੇ ਚੂਨੇ ਨਾਲ ਹੀ ਖੜਾ ਸੀਗਾ ਲੈਂਟਰ, ਜਿਹੜਾ ਅੱਜ ਵੀ ਉਸੇ ਹਿਸਾਬ ਨਾਲ ਖੜਾ ਵਗਾ। ਇੰਨਾ ਮਜ਼ਬੂਤ ਕੰਮ ਉਹ ਸਮੇਂ ਦੇ ਵਿੱਚ।